ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ, ਪਰ ਹਨੇਰਾ ਹੋ ਗਿਆ ਅੱਜ। ਪਰ ਨਾ ਪਸ਼ੂ ਬੜੇ ਵੀ ਅੱਜ ਥਾਂ ਤੋਂ ਬੜੇ ਕੁਆਲਿਟੀ ਦੇਖਣਗੇ ਅੱਜ। ਤੇ ਅੱਜ ਵੀ ਬਾਈ ਨੂੰ ਦਸ ਗਿਆਰਾਂ ਲੱਗ ਪਏ ਝੋਟੀਆਂ ਸੇਲ ਆ, ਚੰਗੇ ਚੰਗੇ ਰਿਕਾਰਡ ਵਾਲੀਆਂ, ਤੇ ਭਾਅ ਵੀ ਇੰਨੇ ਨੇ ਹੋਣੇ ਆ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ ਹੋਰ ਸੁਣਾਓ ਜੀ?
ਬਸ ਠੀਕ ਠਾਕ, ਵਧੀਆ। ਹੋਰ ਸਭ ਵਧੀਆ?
ਵਾਹ, ਮੇਰਾ ਮੇਰਾ ਤਾਂ ਨਹੀਂ ਜੀ,
ਠੰਡ ਬੜੀ ਵਧੀਆ ਰਿਹਾ।
ਠੰਡ ਦਾ ਤੁਹਾਨੂੰ ਪਤਾ ਹੈਗੀ ਹੈ, ਦੋ ਦੋ ਮੋਇਲੇ ਜੀ ਘਰੇ ਬੈਠੇ ਰਹੇ ਵਧੀਆ।
ਕੋਈ ਗੱਲ ਨਹੀਂ, ਪਹਿਲਾਂ ਫਤਿਹ ਦੀ ਸਾਂਝ ਪਾਈਏ, ਫੇਰ ਕਰਾਂਗੇ ਗੱਲਾਂ ਬਾਤਾਂ ਸਾਰੀਆਂ, ਕਰਦੇ ਰਹਿਣਾ ਵਾ।
ਹੋਰ ਸੁਣਾਓ? ਹਾਂਜੀ ਹਾਂ ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਕਰਦੇ ਰਹਿਣਾ ਜੀ।
ਸਭ ਤੋਂ ਪਹਿਲਾਂ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਤੁੰ ਤੰਦਰੁਸਤੀਆਂ ਦੇਵੇ, ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਤੁਸੀਂ ਚੜ੍ਹਦੀ ਕਲਾ 'ਚ ਤੇ ਅਸੀਂ ਵੀ ਚੜ੍ਹਦੀ ਕਲਾ 'ਚ।
ਬਿਲਕੁਲ ਬਾਜੀ ਬਿਲਕੁਲ।
ਸੰਦੀਪ ਜੀ, ਅਸੀਂ ਸਵੇਰੇ ਉੱਠਦੇ ਹੀ ਇਸੇ ਪਰਿਵਾਰ ਦੀ ਸੁੱਖ ਮੰਗੀ ਦੀ ਹੈ, ਕਿਉਂਕਿ ਇਹਨਾਂ ਦੀ ਸਾਨੂੰ ਬਹੁਤ ਦੇਣ ਵਾ, ਤੇ ਜਿਹੜੀ ਚੀਜ਼ ਦੀ ਦੇਣ ਹੋਵੇ ਨਾ ਤਾਂ ਐਟੋਮੈਟਿਕ ਹੀ ਸਵੇਰੇ ਉਹਦਾ ਹੀ ਨਾਂ ਜਪਿਆ ਜਾਂਦਾ ਵਾ।
ਹਾਂਜੀ ਹਾਂਜੀ ਦੇਣਾ ਬਿਲਕੁਲ ਜੀ, ਸਹੀ ਸਹੀ ਗੱਲ ਹੈ ਜੀ,
ਤੇ ਅਸੀਂ ਸਵੇਰੇ ਉੱਠ ਕੇ ਜਿੰਨੇ ਵੀ ਸਾਨੂੰ ਚਾਹਣ ਵਾਲੇ ਸੰਦੀਪ ਡੇਅਰੀ ਫਾਰਮ ਨੂੰ ਵੇਖਣ ਵਾਲੇ ਆ, ਸਾਰਿਆਂ ਦੀ ਉੱਠ ਕੇ ਸੁੱਖ ਮੰਗੀ ਦੀ ਆ ਵੀ ਗੁਰੂ ਰਾਮਦਾਸ ਜੀ ਸਾਰੇ ਚੜ੍ਹਦੀ ਕਲਾ 'ਚ ਰੱਖਿਓ ਤੇ ਇਹਨਾਂ ਨਾਲ ਇਹ ਪਿਆਰ ਬਣਾ ਕੇ ਰੱਖਿਓ।
ਬਿਲਕੁਲ ਜੀ, ਬਿਲਕੁਲ ਜੀ,
ਬਾਕੀ ਸੰਦੀਪ ਜੀ, ਦੂਸਰਾ ਆਪਣਾ ਇੱਕ ਮੈਸੇਜ ਹਰ ਵਾਰ ਹੀ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਇਹ ਸਮਾਂ ਬਾਅਦ ਚ ਮਿਲਦਾ ਨਹੀਂ, ਠੀਕ ਆ ਨਾ?
ਹਾਂ ਬਿਲਕੁਲ ਜੀ। ਨਹੀਂ ਮਿਲਣਾ ਜੀ, ਨਹੀਂ ਮਿਲਣਾ,
ਠੰਡ ਵਾ, ਜਿੰਨਾ ਬਚਦਾ ਬਚਾਓ, ਕਿਉਂਕਿ ਬਜ਼ੁਰਗ ਕਈ ਵਾਰ ਜਿੱਦ ਕਰਦੇ ਗੁਰੂ ਘਰ ਜਾਣ, ਲੇਟ ਆਪ ਲੈ ਜਾ ਕਰੋ, ਸਵੇਰਾ ਸਵੇਰ ਬਚਾਓ, ਠੰਡ ਬਹੁਤ ਵਾ, ਕਿਉਂਕਿ ਬਜ਼ੁਰਗ ਵਾਸਤੇ ਠੰਡ ਬਹੁਤ ਮਾੜੀ ਆ।
ਬਚਾਓ। ਹਾਂਜੀ ਹਾਂਜੀ ਲੈ ਜਾ ਨਹੀਂ ਲੈ ਜਾਣਾ ਜੀ। ਹਾਂਜੀ ਹਾਂਜੀ ਮਾੜੀ ਮਾੜੀ ਬਿਲਕੁਲ ਜੀ ਬਿਲਕੁਲ।
ਦਸ ਪੰਦਰਾਂ ਦਿਨ ਦੀ ਗੱਲ ਵਾ, ਮੁੜ ਕੇ ਠੰਡ ਦਾ ਫਰਕ ਪੈ ਜਾਣਾ।
ਉਹ ਲੋਹੜੀ ਵਾਲੀ ਗਈ ਬਾਅਦ ਜਦੋਂ ਬੰਦੇ ਲੱਗ ਲੱਗ ਜਾਣੇ ਜੀ।
ਲੋਹੜੀ ਆਈ ਤੇ ਠੰਡ ਗਈ, ਦਿਨ ਲੱਗਣ ਲੱਗ ਪੈਣੇ ਆ। ਤੇ ਠੰਡ ਬਹੁਤ ਵਾ, ਬਜ਼ੁਰਗਾਂ ਨੂੰ ਬਚਾਓ, ਕਿਉਂਕਿ ਇਹਨਾਂ ਕੋਲ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹਨਾਂ ਦਾ ਸਤਿਕਾਰ ਆ ਕਰਿਆ ਕਰੋ, ਜਿਹੜੇ ਦੋ ਫੁਲਕੇ ਦੇਣੇ ਆ ਉਹ ਟਾਈਮ ਨਾ ਦਿਆ ਕਰੋ, ਸਤਿਕਾਰ ਨਾ ਦਿਆ ਕਰੋ, ਕਿਉਂਕਿ ਇਹਨਾਂ ਸਾਡਿਆਂ ਵਾਸਤੇ ਬਹੁਤ ਘਾਲਣਾ ਘਾਲੀਆਂ ਹੁੰਦੀਆਂ।
ਹਾਂਜੀ ਦਿਆ ਕਰੋ ਬਿਲਕੁਲ ਜੀ, ਗੱਲ ਹੈ, ਸਹੀ ਗੱਲ ਹੈ ਭਾਜੀ।
ਕਿਉਂਕਿ ਅੱਜ ਤੋਂ ਪਛਾਂ ਚੱਲ ਜਾਈਏ ਤੇ ਸਾਡੀਆਂ ਮਾਵਾਂ ਬਜ਼ੁਰਗ ਜਿਹੜੇ ਸੀ ਨਾ, ਛੇ ਛੇ ਸੱਤ ਸੱਤ ਬੱਚੇ ਅੱਠ ਅੱਠ ਪਾਲ ਜਾਂਦੇ ਸੀ, ਪਾਲ ਜਾਂਦੇ ਸੀ ਨਾ, ਤੇ ਉਹ ਵੀ ਜਦੋਂ ਪ੍ਰਸਾਦੇ ਪਕਾਉਂਦੀਆਂ ਤੇ ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਂ ਲੈਂਦੀਆਂ ਹੁੰਦੀਆਂ, ਠੀਕ ਵਾ ਨਾ?
ਪਾਲ ਜਾਂਦੇ ਜੀ, ਪਾਲ ਜਾਂਦੇ। ਹਾਂਜੀ ਲੈਂਦੇ, ਸਹੀ ਗੱਲ ਹੈ ਜੀ।
ਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ।
ਹਾਂਜੀ ਫਰਜ਼ ਬਣਦਾ ਬਿਲਕੁਲ।
ਜੇ ਉਹ ਸੱਤ ਅੱਠ ਦਸ ਜੀਆਂ ਨੂੰ ਖਵਾ ਸਕਦੀ ਸੀ ਤੇ ਕੀ ਗੱਲ ਅਸੀਂ ਦੋ ਮਾਂ ਪਿਓ ਨਹੀਂ ਖਵਾ ਸਕਦੇ?
ਹਾਂ ਨਾ ਅਵੇ ਸਹੀ ਗੱਲ ਹੈ, ਕਿੰਨਾ ਟੱਬਰ ਪਾਲਦਾ ਬਿਲਕੁਲ ਜੀ।
ਕਿੰਨਾ ਟੱਬਰ ਪਾਲ ਜਾਂਦੇ ਸੀ ਉਦੋਂ, ਬੱਚੇ ਪੰਜ ਛੇ ਸੱਤ ਅੱਠ ਸਭ ਦੇ ਹੁੰਦੇ ਸੀ, ਹੁਣ ਤਾਂ ਇੱਕ ਤੇ ਦੋ।
ਤੇ ਹੁਣ ਤਾਂ ਇੱਕ ਇੱਕ ਨਾ ਬਸ। ਹਾਂ ਹਾਂਜੀ ਹਾਂਜੀ
ਸੰਦੀਪ ਜੀ, ਉਦੋਂ ਆਂਦੇ ਸੀ ਨਾ ਵੀ ਉਦੋਂ ਬੱਚਿਆਂ ਵਾਸਤੇ ਤੰਗੀ ਕੋਈ ਨਹੀਂ ਸੀ, ਹੁਣ ਅੱਜ ਕੋਈ ਆਈ ਪੀ ਐਸ ਹੈਗਾ, ਕੋਈ I S ਅਫਸਰ ਹੈਗਾ?
ਹਾਂਜੀ ਨਾ। ਨਹੀਂ ਜੀ।
ਉਦੋਂ ਆਈ ਪੀ ਐਸ ਕੋਈ ਸਾਡੇ ਹੀ ਬੰਦੇ ਬਣਦੇ ਸੀ, ਹਨਾ?
ਸਾਡੇ ਬੰਦੇ, ਬਿਲਕੁਲ ਜੀ, ਹਾਂਜੀ।
ਉਹਨਾਂ ਦੀਆਂ ਇੰਨੀਆਂ ਘਾਲਣਾ ਸੀ। ਹੁਣ ਤੇ ਪਲੱਸ ਟੂ ਕਰਕੇ ਜਿਹੜਾ ਮਰਜ਼ੀ ਕੈਨੇਡਾ ਚੱਲ ਜਾਂਦਾ।
ਕੈਨੇਡਾ ਨਿਕਲ ਜਾ, ਬਿਲਕੁਲ ਸਹੀ ਗੱਲ ਹੈ ਜੀ।
ਹੁਣ ਕੋਈ ਡਿਗਰੀ ਕਰਦਾ, ਕੋਈ ਯੂਨੀਵਰਸਿਟੀ ਜਾਂਦਾ?
ਨਾ ਨਾ, ਹੁਣ ਨਹੀਂ ਬਾਜੀ, ਨਹੀਂ।
ਇਹ ਉਹਨਾਂ ਬਜ਼ੁਰਗਾਂ ਦੀ ਦੇਣ ਸੀ।
ਹੁਣ ਦੇਣ ਸੀ, ਬਿਲਕੁਲ ਜੀ।
ਉਹਨਾਂ ਬੜੀਆਂ ਮਿਹਨਤਾਂ ਕੀਤੀਆਂ।
ਮਿਹਨਤ।
ਸਾਡੇ ਇੱਕ ਇੱਕ ਦੋ ਦੋ ਹੋ ਗਏ, ਸਾਡੇ ਕੋਲ ਪੜ੍ਹਾਏ ਨਹੀਂ ਗਏ।
ਨਹੀਂ ਗਏ।
ਅਸੀਂ ਝੱਟ ਵੀਹ ਪੱਚੀ ਲੱਖ ਲੈ ਚੱਲ ਕੈਨੇਡਾ।
ਚੱਲ ਕੈਨੇਡਾ।
ਸਾਡੀ ਇੰਨੀ ਦੇਣ ਵਾ।
ਬਿਲਕੁਲ ਜੀ।
ਉਹਨਾਂ ਕਿੰਨਾ ਕਿੰਨਾ ਪੜ੍ਹਾ ਕੇ ਚੰਗੇ ਅਹੁਦਿਆਂ ਤੇ, ਹਰ ਅਹੁਦੇ ਤੇ ਪੰਜਾਬ ਵਿੱਚ ਪੰਜਾਬੀ ਮਿਲਦਾ ਸੀ।
ਮਿਲਦਾ ਸੀ, ਮਿਲਦਾ ਸੀ।
ਅੱਜ ਉਹ ਨਹੀਂ ਮਿਲਦੇ।
ਨਹੀਂ ਮਿਲਦੇ ਜੀ।
ਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ।
ਫਰਜ਼, ਬਿਲਕੁਲ ਬਾਜੀ,
ਤੇ ਜਿੰਨਾ ਹੀ ਹੋਵੇ ਮਾਂ ਪਿਓ ਦਾ ਸਤਿਕਾਰ ਕਰਿਆ ਕਰੋ, ਉਹਨਾਂ ਦਾ ਦੇਣ ਨਹੀਂ ਅਸੀਂ ਦੇ ਸਕਦੇ, ਕਿਉਂਕਿ ਬਜ਼ੁਰਗ ਇੱਕ ਇਹੋ ਜਿਹੀ ਚੀਜ਼ ਆ, ਹਮੇਸ਼ਾ ਹੀ ਉਹਨਾਂ ਕੋਲ ਸਿੱਖਣ ਨੂੰ ਮਿਲਦਾ।
ਮਿਲਦਾ।
ਵੱਧ ਤੋਂ ਵੱਧ ਸਿੱਖਿਆ ਕਰੋ, ਉਹੋ ਹੀ ਸਿੱਖਿਆ ਤੁਹਾਡੇ ਕੰਮ ਆਉਣੀ ਹੈ।
ਬਿਲਕੁਲ ਭਾਜੀ।
ਬਾਕੀ ਸੰਦੀਪ ਜੀ, ਠੰਡ ਵਾ, ਤੁਸੀਂ ਵੀ ਲਾ ਹਨੇਰਾ ਹੋ ਗਿਆ, ਲੇਟ ਬਹੁਤ ਆਏ ਆ, ਪਰ ਫੇਰ ਵੀ ਮਾਲ ਵੀ ਚੰਗਾ ਵੀ ਪੱਧਰਾ ਵੀ ਹਰ ਰੰਗ ਮਿਲੂ।
ਨਹੀਂ, ਹਾਂਜੀ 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 ਹਾਂਜੀ। ਹਾਂ, ਹਰ ਰੰਗ ਦਾ, ਬਿਲਕੁਲ।
ਹਰ ਜਿੱਦਾਂ ਗੁਲਾਬ ਵਿੱਚ ਹਰ ਤਰ੍ਹਾਂ ਦਾ ਫੁੱਲ ਮਿਲੂਗਾ ਨਾ, ਅੱਜ ਤੁਹਾਨੂੰ ਹਰ ਚੀਜ਼ ਮਿਲੂਗੀ।
ਹਾਂਜੀ
ਜੇ ਕਿਸੇ ਨੇ ਜ਼ਿਆਦੇ ਪੈਸੇ ਲਾਉਣੇ ਆ, ਜ਼ਿਆਦੇ ਲੈ ਲਓ, ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ, ਥੋੜੇ ਲਾ ਲਓ।
ਹਾਂਜੀ। ਕਹਿਣ ਦਾ ਮਤਲਬ ਕਿ ਲੋਹੜੀ ਦਾ ਗਿਫਟ ਹੀ ਆ।
ਗਿਫਟ ਆ, ਮਤਲਬ ਹਰ ਚੀਜ਼ ਜਿਹੜੀ ਆ ਨਾ ਤੁਹਾਨੂੰ ਇੱਥੇ ਮਿਲਣੀ ਆ।
ਮਿਲਣੇ ਆ।
ਇਹ ਤਾਂ ਤੁਹਾਡੀ ਪਹੁੰਚ ਵਾ, ਕੋਈ ਜ਼ਿਆਦਾ ਲਾ ਲੇ, ਕੋਈ ਥੋੜਾ ਲਾ ਲੇ, ਠੀਕ ਵਾ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਾਡੇ ਵੱਲੋਂ ਹਰ ਉਪਰਾਲਾ ਤੁਹਾਡੇ ਵਾਸਤੇ ਕੀਤਾ ਗਿਆ, ਠੀਕ ਆ ਨਾ?
ਠੀਕ ਆ। ਹਾਂਜੀ।
ਸਾਡੇ ਚਾਹਣ ਵਾਲਿਆਂ ਵਾਸਤੇ ਹਰ ਉਪਰਾਲਾ ਕੀਤਾ ਗਿਆ। ਤੁਸੀਂ ਅੱਗੇ ਵੇਖਣਾ ਵੀ ਕਿੰਨੇ ਕੁ ਪੈਸੇ ਆ।
ਕਰੀਏ।
ਸੰਦੀਪ ਜੀ ਵੇਖਿਓ, ਮੈਂ ਇੱਕ ਵਾਰ ਗੱਭਣ, ਇੱਧਰ ਵੇਖ, ਮੈਂ ਕੋ ਲੇਵਾ ਕਿੱਥੇ ਲੇਵਾ, ਆਹ ਵੇਖ ਕੀ ਲੱਗਾ, ਬਾਹਰ ਕੱਢ, ਮੈਂ ਬਾਹਰ ਕੱਢ।
ਗੱਬੜ ਹੈ ਜੀ। ਵਾਹ ਜੀ। ਬਾ ਬਾਹਰ ਕੱਢੋ ਬਾਹਰ, ਐਵੇਂ ਨਹੀਂ, ਬਾਹਰ।
ਇੱਕ ਵਾਰਾਂ ਤੂੰ ਵੇਖ ਕੇ ਨਾ ਗਿੱਠ ਗਿੱਠ ਤੇ ਸੰਦੀਪ ਜੀ ਥਣ ਲੱਗਾ।
ਵਾਕਿਆ ਸਹੀ ਸਹੀ ਗੱਲ ਹੈ ਜੀ।
ਫੇਸ ਵਿਖਾ ਦੋ ਚੰਗੀ ਤਰ੍ਹਾਂ।
ਆ ਲੈ ਖਾਓ ਕਰਾਂ।
ਦੂਜਾ ਸੂਆ ਤੇ ਇੱਕ ਮਿੰਟ, ਮਜੇ ਨਾਲ ਮਜੇ ਨਾਲ ਮਜੇ ਨਾਲ, ਕੋਈ ਗੱਲ ਨਹੀਂ, ਮਜੇ ਨਾਲ ਤੋਰ, ਮਜੇ ਨਾਲ, ਜਵਾਨੀ ਬਹੁਤ ਇਹਦੇ ਵਿੱਚ।
ਧਿਆਨ ਧਿਆਨ ਧਿਆਨ, ਉਧਰ ਉਧਰ ਲੈ ਜਾਓ, ਉਧਰ ਲੈ। ਮਜ਼ੇ ਨਾਲ, ਮਜ਼ੇ ਨਾਲ। ਹਾਂ ਵੇਖ, ਹਾਂ ਹਾਂ,
ਵੇਖ ਸੰਦੀਪ ਜੋਬਨ ਵੇਖ, ਮੈਂ ਇੱਕ ਮਿੰਟ ਡੱਕ, ਆਹ ਚੀਜ਼ ਕਿਸੇ ਨੂੰ ਲੱਗ ਸਕਦੀ ਆ?
ਜੋ ਬਣ ਮੈਂ ਪੂਰਾ। ਖੜੋ ਖੜੋ ਖੜੋ, ਦਲੀਲ ਨਾਲ ਦਲੀਲ ਨਹੀਂ।
ਇਧਰ ਉੱਪਰ ਵੇਖ, ਆਹ ਵੇਖ, ਭਾਵੇਂ ਵੇਖ ਚਾਰ ਫੁੱਟ ਦੀ ਉੱਤੋਂ ਹੀ ਚੜਾਈ ਲਈ ਫਿਰਦੀ ਆ।
ਹਾਂ, ਉੱਪਰ ਭਾਜੀ ਐ ਰਾ। ਸਹੀ ਸਹੀ ਗੱਲ ਭਾਜੀ। ਵੇਖੋ ਕਰਾਂ ਜੀ।
ਤੇ ਮੁੜ ਕੇ ਥਣ ਥੁਣ ਤੇ ਵੀ ਬਹੁਤ ਵਿੱਥ ਵਾ। ਵੇਖ ਇੱਕ ਕਰਾ ਥੱਲੇ ਥਣ ਥੁਣ ਕਿੱਦਾਂ ਦਾ ਲੱਗਾ ਤੇ ਰੰਗ ਵੇਖ ਕਿੰਨਾ ਮੈਂ ਦੇ ਕੋਲ।
ਬਿਲਕੁਲ ਭਾਜੀ, ਰੰਗ ਪੂਰਾ ਲੈ ਜੂ ਨਾ ਟਾਈਮ। ਹਾਂਜੀ ਵੀਰ, ਦੋ ਚਾਰ ਦਿਨ ਲੈ ਜਾਣੇ ਮੈਂ ਨੇ, ਪਰ ਕਮਾਲਾਂ ਹੀ ਕੀਤੀਆਂ ਵੇ ਮਸਤਾਨੀਆਂ।
ਅਜੇ ਵੀ ਦੋ ਚਾਰ ਦਿਨ ਮੈਂ ਖੜਦੀ ਆ। ਵੇਖ ਮੈਂ ਕੋ ਲੇਵਾ ਵੇਖ, ਇੱਕ ਇੱਕ ਗਿੱਠ ਤੇ ਥਣ ਲੱਗਾ ਵਾ।
ਹਾਂ,
ਬੰਦ ਹੋ ਜੀ।
ਮਸਤ ਮਸਤ ਚੀਜ਼ਾਂ ਮਸਤਾਨੀਆਂ।
ਮਤਲਬ ਹਰ ਚੀਜ਼ ਰੰਗ ਦਿੱਤਾ ਵਾ ਵੀ ਜਿੱਦਾਂ ਦੀ ਕਿਸੇ ਦੀ ਪਹੁੰਚ ਵਾ, ਉਦਾਂ ਦੇ ਪੈਸੇ ਲਾ ਲਓ ਇਹਨੂੰ।
ਹਾਂਜੀ ਹਾਂਜੀ, ਬਿਲਕੁਲ। ਵਾਹ ਵਾਹ, ਠੀਕ ਆ।
ਵੇਖ ਲਾ ਮੈਂ ਕੋ ਰੰਗ ਹਰ ਚੀਜ਼ ਪੂਰੀ ਪਿੱਠ ਵੇਖ ਕੀ ਚੀਜ਼ ਲਾ ਕੇ ਬੈਠੀ ਆ ਵੇਖ।
ਪੂਰੀ ਹਾਂ, ਪੂਰੀ ਐ ਪਿੱਠ ਤੇ। ਹਾਂ, ਠੀਕ ਆ।
ਹਾਂਜੀ ਫਿਰ
ਇਹਦਾ ਸੰਦੀਪ ਜੀ ਅਠਾਨਵੇਂ ਹਜ਼ਾਰ।
ਅਠਾਨਵੇਂ ਹਜ਼ਾਰ ਛੋੜ ਪੰਜ ਸੌ, ਪੰਜ ਸੌ ਛੋੜ ਜਾਣ ਤੋਂ ਕੋਈ ਨਹੀਂ, ਵੇਖੀ ਜਾਊ।
ਪੰਜ ਸੌ, ਪੰਜ ਸੌ ਛੋੜ ਹੋਣੀ, ਪੰਜ ਸੌ ਛੋੜ ਹੋਣੀ ਹੋਣੀ ਕੋਈ। ਇਹ ਵੀ ਸੰਦੀਪ ਜੀ ਮੈਂ ਇਹ ਇਹ ਤੁਰੀ ਆਉਣ ਡਈ ਆ।
ਇਹ ਜੀ ਜਿਹੜਾ ਹੁਣੇ ਆਈ ਹੈ ਨਾ ਜੀ,
ਇਹ ਮੈਂ ਜਿਹੜੀ ਅੱਜ ਹਫਤਾ ਹੀ ਲੈ ਜਾਊਗੀ ਤੇ ਮੈਂ ਦੀ ਤਿਆਰੀ ਵੇਖ ਕਿੱਥੋਂ ਚਾਲੂ ਕੀਤੀ ਆ, ਕਿੱਧਰ ਨੂੰ ਜਾਣਾ ਮੈਂ ਨੇ।
ਗੱਬਣ ਮੈਂ ਨਾ ਜੀ।
ਗੱਭਣ ਮੈਂ ਆ।
ਲੋ ਜੀ ਕੱਢੋ ਫੋਰਮੇ ਜੀ ਬਾਹਰ, ਵਿਖਾਓ ਮੂੰਹ ਮਾ।
ਫੇਸ ਵਿਖਾਓ।
ਲੋ ਜੀ ਵੇਖੋ ਕਰਾਂ ਦੀ ਕੁੰਡਾ ਸਿੰਘ।
ਇਹ ਆ ਵੇਖ, ਵੇਖ ਇੱਕ ਵਾਰ ਸੰਦੀਪ, ਇੱਕ ਵਾਰ ਵੇਖ ਸਿੰਘ ਕਿਹੜਾ ਲੱਗਾ।
ਹਾਂ ਠੀਕ ਆ, ਤੋਰੋ। ਲੋ ਜੀ ਵੇਖੋ ਕਰਾਂ ਦੀ, ਬਾਹਰ ਬਾਹਰ ਨੂੰ ਕੱਢ ਲਓ, ਬਾਹਰ ਕੱਢ ਲਓ, ਬਾਹਰ ਬਾਹਰ।
ਇਹ ਬਾਹਰ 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 ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ। ਇਹ ਇਹ ਵੇਖ ਮੈਂ ਦਾ ਤੋਰਾ ਤੇ ਮੈਂ ਕੋ ਵੇਖ ਕੀ ਥੱਲੇ ਕੀ ਲੱਗਾ ਵਾ, ਕੁਆਲਿਟੀ ਵੇਖ ਮੈਂ ਕੋ ਕਿੱਦਾਂ ਵਾ।
ਆ ਵੇਖ ਕੁਆਲਿਟੀ, ਕੁਆਲਿਟੀ ਪੂਰੀ ਕੁਆਲਿਟੀ ਹੈ ਜੀ, ਕੁਆਲਿਟੀ। ਆਉਣ ਦੋ, ਚਲੋ ਲੈ ਚਲੋ ਉੱਥੇ। ਕੁਆਲਿਟੀ, ਕੁਆਲਿਟੀ ਪੂਰੀ। ਵੇਖੋ, ਵਿਖਾਓ ਵਿਖਾਓ।
ਐ ਨੂੰ ਬਣਾ, ਐ ਐ ਨੂੰ ਜਿੱਦਾਂ ਖੁਸ਼ ਵਾ।
ਐ ਐ ਕਰ ਲਓ, ਕੋਈ ਨਹੀਂ। ਹਾਂ ਐ ਕਰ ਲਓ, ਹਾਂ ਠੀਕ ਆ।
ਸੰਦੀਪ ਜੀ ਗੇਟ ਗੇਟ ਤੇ ਥਣ ਲੱਗਾ ਤੇ ਬੜਾ ਹੀ ਸਪੈਸ਼ਲ ਥਣ ਆ ਮਹੀਂ ਦੇ ਕੋਲੇ ਦੇ ਕੋਲ।
ਹਾਂ ਵੇਖ ਆ ਆ ਜਾਓ।
ਬੜੀ ਚੰਗੀ ਆ ਮੈਂ, ਕੋਈ ਕਮੀ ਨਹੀਂ ਮੈਂ ਦੇ ਵਿੱਚ।
ਬਸ ਠੀਕ ਆ। ਹਾਂਜੀ ਫਿਰ
ਇਹ ਸੰਦੀਪ ਜੀ ਦਵਾਂਗੇ ਸਤਾਸੀ ਹਜ਼ਾਰ ਦੀ, ਪੰਜ ਸੌ ਛੋਟ।
ਸਤਾਸੀ ਹਜ਼ਾਰ ਦੀ, ਪੰਜ ਸੌ ਛੋੜ।
ਹੁਣ ਆ ਇਹ ਵੀ ਹਫਤਾ ਦਸ ਦਿਨ ਮੈਂ ਕੱਚੀ ਆ, ਤੀਜਾ ਸੂਆ ਸੰਦੀਪ ਜੀ, ਗੱਭਣਾ ਹੀ ਮਾਲ ਜ਼ਿਆਦਾ ਇਕੱਠਾ ਕੀਤਾ।
ਆ ਜਾਓ ਇੱਧਰ। ਐ ਗੱਬਣੇ ਇਕੱਠੇ ਕੀਤੇ ਨਾ ਬਾਈ ਜੀ, ਗੱਬਣਾ ਚੱਲਣ ਦੋ।
ਇਹ ਦਸ ਦਸ ਦੇ ਨੂੰ ਪੰਜ ਪੰਜ ਹਜ਼ਾਰ ਵਧਣੀ ਆ, ਵਧਣੀ ਲੋਹੜੀਓਂ ਬਾਅਦ ਇਹ ਪੰਜ ਪੰਜ ਹਜ਼ਾਰ ਵੱਧਦੀਆਂ।
ਵਧਣੀਆਂ ਵਧਣੀਆਂ ਬਾਈ ਜੀ, ਵਧਣੀਆਂ ਚੱਕੇ ਜਾਣੇ ਫਟਣਾ ਜੀ। ਲਓ ਜੀ
ਇਹ ਮੈਂ ਦਾ ਸਿੰਗ ਮਾਸਾ ਕ ਬੜਾ ਖੁੱਲਾ, ਪਰਲੇ ਪਾਸੋਂ ਘੁਮਾ ਇੱਧਰ ਬਾਹਰ ਕੱਢ।
ਇਹ ਇੱਧਰ ਬਾਹਰ ਲੈ ਚਲੋ, ਬਾਹਰ ਲੈ।
ਸੰਦੀਪ ਜੀ ਸਿੰਗ ਮਾਸਾ ਕ ਖੁੱਲਾ ਜ਼ਰੂਰ ਆ, ਪਰ ਤੋਰਾ ਵੇਖ, ਵੇਖ ਤੋਰਦੀ ਕਿੱਥੇ ਆ।
ਹਾਂਜੀ ਹੂੰ ਪਹਿਲਾਂ ਪਾਂਦੀ ਫਿਰਦੀ ਹੈ ਕਿ। ਆਹ ਵੇਖੋ, ਚਲੋ ਆ ਵੇਖੋ ਕਰਾਂ ਚੰਗੀਆਂ ਚੀਜ਼ਾਂ ਨਾਲ ਬਿਲਕੁਲ ਭਾਅ ਵੀ ਨਿੱਕੇ ਨਿੱਕੇ ਨੇ ਬਾਈ ਜੀ।
ਚੰਗੀ ਆ ਭਾ ਵੀ ਹਿਸਾਬ ਨਾਲ।
ਹਾਂਜੀ ਹੋਰ ਭਾਅ ਵੇਖਿਆ ਜੀ ਤੁਸੀਂ।
ਅਜੇ ਅੱਗੇ ਵੇਖਿਓ ਕੀ ਕੀ ਹੁੰਦਾ।
ਆ ਨੂਰਾਂ ਖੜੀਆਂ ਅਜੇ ਵੇਖੀ ਚੱਲੇ ਕੀ ਬਣਦਾ। ਜਫਰਾਬਾਦ ਵੀ ਲਈ ਬੈਠੇ ਬਾਈ ਹੁਣੇ ਤਾਂ
ਜਫਰਾਬਾਦੀ ਉਹ ਵੀ ਸਿੰਗ ਹਿਲਦਿਆਂ ਦੀ, ਸਿੰਘ ਹਿਲਦਿਆਂ ਸਿੰਗ ਦੀ ਹੈਗੀ।
ਸਿੰਘ। ਅੱਛਾ ਹਿਲਦੇ ਜੀ। ਹਾਂਜੀ ਬਾਈ ਜੀ ਫਿਰ
ਇਹ ਸੰਦੀਪ ਦੀ ਸਤਾਹਠ ਹਜ਼ਾਰ ਦੀ,
ਸਤਾਹਠ ਹਜ਼ਾਰ ਦੀ, ਪੰਜ ਸੌ ਛੋੜ ਚੱਲਣ ਦੋ।
ਪੰਜ ਸੌ ਛੋੜ। ਹੁਣ ਇੱਧਰ ਇਹ ਜਫਰਾਬਾਦੀ,
ਲੋ ਵੇ ਲੋ, ਦੋਵੇਂ ਸਿੰਘ ਹਿਲਦੇ ਜਫਰਾਬਾਦੀ ਦੇ।
ਹਾਂ ਇੱਧਰ ਇਹ ਆ, ਆ ਦੋਵੇਂ ਸਿੰਗ ਆਵੇ, ਦੋਵੇਂ ਵਾਧੂ।
ਹੂੰ
ਜੇ ਕਿਤੇ ਇਹੋ ਹੀ ਗੁਜਰਾਤ ਚ ਹੋਵੇ ਤੇ ਮੂੰਹ ਮੰਗੇ ਪੈਸੇ ਮੰਗਦਾ।
ਹਾਂਜੀ ਹਾਂ ਸਹੀ,
ਜਫਰਾਬਾਦੀ ਉੱਥੇ ਸਿੰਗ ਹਿਲਦਿਆਂ ਵਾਲੀ ਲੱਭਦੀ ਨਹੀਂ।
ਨਹੀਂ ਲੱਭਦੀ।
ਉਸ ਵੇ ਸੰਦੀਪ ਸੂਈ ਸੂਈ ਸਵਾਈ, ਸੂਈ ਸਵਾਈ, ਸੂਈ ਸਵਾਈ।
ਲਓ ਵੀ ਵੇਖ ਲਓ ਕਰਾਂ ਦੀ ਗੱਬਣੀ ਹੈ ਜੀ, ਸੂਈ ਸਵਾਈ। ਆ ਵੇਖੋ, ਦਿਖਾਓ
ਵੇ ਸੰਦੀਪ
ਕੱਟਾ ਕੱਟੀ ਜੀ।
ਮਗਰ ਇਹਦੇ ਕੀ ਆ?
ਚੱਲ ਕੱਟਾ ਹੀ ਲਾ, ਕੱਟਾ ਹੀ ਸਹੀ
ਕੱਟਾ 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 ਹੀ ਲਾ ਲਓ, ਕੋਈ ਨਹੀਂ, ਕੱਟਾ ਹੀ ਹੋਊਗਾ, ਕੋਈ ਨਹੀਂ।
ਇਹ ਸੰਦੀਪ ਜੀ ਦੂਜਾ ਸੂਆ, ਇਹਨੂੰ ਮੈਨੂੰ ਨਾ ਥੋੜੀ ਜਿਹੀ ਮੋਕ ਲੱਗ ਗਈ ਆ ਕੇ, ਦੁੱਧ ਬੜਾ ਸੀ, ਪਰ ਤੁਸੀਂ ਛੇ ਸੱਤ ਕਿਲੋ ਹੀ ਅਜੇ ਤਾਜੀ ਮੈਂ ਛੇ ਸੱਤ ਕਿਲੋ ਹੀ ਮੰਨ ਕੇ ਲੈ ਕੇ ਜਾਣਾ ਹੈਗਾ ਇਹਨੂੰ ਮੈਨੂੰ।
ਅੱਛਾ, ਹਾਂਜੀ, ਹੂੰ ਤਾਜੀ ਮੈਂ ਇਹਨੇ ਮੰਨੀ ਆ,
ਤੇ ਕੀਮਤ
ਇੰਨੀ ਕੁ
ਬਵੰਜਾ ਹਜ਼ਾਰ,
ਬਸ, ਸਾਢੇ ਇਕਵੰਜਾ ਦੀ, ਪੰਜ ਦੇ ਛੋਟ
ਸਾਢੇ ਇਕਵੰਜਾ ਦੀ ਜਫਰਾਬਾਦੀ ਮੈਂ ਲੈ ਜਾਣੀ ਹੈਗੀ ਆ।
ਜਫਰਾਬਾਦੀ। ਹਾਂ,
ਤੇ ਹਾਂ ਇੰਨਾ ਵਾ ਵੀ ਤੂੰ ਪਰਸੋਂ ਆ ਜਾ ਸੰਦੀਪ, ਤੂੰ ਚੌਥ ਆ ਜਾ, ਤੂੰ ਪੰਜਵੇਂ ਦਿਨ ਨੂੰ ਆ ਜਾ, ਇਹਦਾ ਫੋਨ ਵੇਟਿੰਗ 'ਚ ਚੱਲੂ, ਚੱਲੂ ਵੇਟਿੰਗ 'ਚ ਹੀ ਹੈ।
ਵੇੜੇਂਗੇ ਚੱਲੂ ਜਫਰਾਬਾਦੀ ਦਾ, ਪਰ ਗੁਜਰਾਤ ਦੂਰ ਆ, ਨਹੀਂ ਤੇ ਗੁਜਰਾਤ ਚੱਕ ਨਹੀਂ ਫੱਟੇ ਜਾਣੀ ਗੁਜਰਾਤ ਸੀ, ਪਰ ਹੈ ਹੀ ਦੂਰ ਆ।
ਜਾਣੀ ਉੱਥੇ ਹੀ ਦੂਰ ਬੜੀ।
ਆ ਜਾਓ, ਖਰਚਾ ਬੜਾ ਪੈ ਜਾਣਾ।
ਇਹ ਵੀ ਤਾਜੀ ਸੂਈ ਆ ਸੰਦੀਪ ਜੀ, ਹੁਣੇ ਹੀ ਆਈ ਆ ਜੇ।
ਹਾਂਜੀ, ਹੁਣੇ
ਇੱਕ ਵੀ ਛੇ ਕਿਲੋ ਲਾ ਲਾ, ਸੱਤ ਕਿਲੋ ਲਾ ਲਾ, ਆਪਣਾ ਦੁੱਧ ਇੰਨਾ ਹੀ ਹੋਣਾ, ਆਪਣੀਆਂ ਇੰਨੇ ਚ ਹੀ ਵਿਕਦੀਆਂ ਆਪਣੀਆਂ।
ਇੰਨਾ ਹੀ ਆ ਆ ਬਸ ਇੰਨੇ ਕਮਾਓ ਜੀ ਇਹਨੂੰ ਵੀ।
ਇਹ ਇਹ ਆਵੇ ਕਰਮਾਂ ਵਾਲੀ ਬਾਤ।
ਲਓ ਜੀ, ਇਹ ਵੇਖੋ ਕਰਾਂ ਜੀ,
ਤੀਜਾ ਸੂਆ ਚੱਕਾ ਨਾਲ ਦੇ ਬਾਹਰ ਕਢਾ ਜਾਣਾ ਕੇ
ਇਹ ਕੀ ਗੱਲ ਇਹ ਇਹ ਇੱਧਰ ਇੱਧਰ ਨੂੰ ਆਓ ਨਾ ਤੁਸੀਂ ਮਾੜਾ, ਤੁਸੀਂ ਆ ਜਾਓ ਭਾਜੀ, ਇੱਧਰ ਹੋ ਜਾਓ।
ਇੱਧਰ, ਤੂੰ ਇੱਥੇ ਆ ਨਾ, ਕਢਾ ਜਾ, ਮੈਂ ਕਢਾਇਆ ਕਰ ਲਾਗੋ ਹੈ, ਕੋਈ ਗੱਲ ਨੀ।
ਵੇਖੋ, ਹਾਂ, ਆ ਜਾਓ ਤੁਸੀਂ, ਕੋਈ ਨਹੀਂ, ਚਲੋ ਕੋਈ ਨਹੀਂ।
ਤੀਜਾ ਸੂਆ ਸੰਦੀਪ ਜੀ, ਤੁਰੀ ਆਉਣ ਡਈ ਆ ਜੀ।
ਹਾਂਜੀ ਹਾਂਜੀ,
ਛੇ ਲਾ ਲਾ, ਸੱਤ ਲਾ ਲਾ, ਦੁੱਧ ਇੱਕੋ ਵੀ ਇੰਨਾ ਹੀ।
ਹਾਂ, ਆ ਜਾਓ। ਠੀਕ ਆ। ਕੱਟਾ ਹੀ ਨਾਲ ਕੱਟੀ ਕੱਟੀ ਕੱਟੀ, ਬੰਦੋ ਬੰਦੋ ਬੰਦੋ, ਡਬਲ ਫਾਇਦੇ ਉੱਥੇ ਬੰਦੋ, ਇੱਥੇ ਬੰਦੋ।
ਕੱਟੀ ਇਹਦੇ ਡਬਲ ਫਾਇਦਾ।
ਕੀ ਗੱਲ ਆ ਤੈਨੂੰ?
ਉਹ ਚੱਲ ਚੱਲ,
ਚਲੋ, ਹਨੇਰਾ ਹੋ ਗਿਆ ਤਾਂ।
ਹਨੇਰਾ ਹੋ ਗਿਆ ਨਾ ਤਾਂ ਜੇ ਕਰ।
ਹਾਂਜੀ ਭਾਜੀ, ਫਿਰ
ਇਹ ਵੀ ਬਵੰਜਾ ਹਜ਼ਾਰ ਪੰਜ ਸੌ ਛੋੜ।
ਬਵੰਜਾ ਹਜ਼ਾਰ ਦੀ, ਪੰਜ ਸੌ, ਸਾਢੇ ਇਕਵੰਜਾ ਦੀ।
ਜੀ ਕਰੇ ਜਫਰਾਬਾਦੀ ਮੰਗ ਲਓ ਤੇ ਜੀ ਕਰਦੇ ਸਾਡੇ ਪੰਜਾਬ ਵਾਲੀ ਮੰਗ ਲਓ, ਗੁਜਰਾਤੀ ਤੇ ਪੰਜਾਬ ਵਾਲੀ ਕਹਿ ਕੇ ਮੰਗ ਸਕਦੇ ਹੈਗੇ।
ਹਾਂ ਬਿਲਕੁਲ, ਗੁਜਰਾਤੀ ਪੰਜਾਬ ਲਿਖਿਆ ਕੇ ਲੈ ਸਕਦੇ। ਹਾਂ ਬਸ।
ਇਹ ਸੰਦੀਪ ਜੀ ਪਹਿਲਾਂ ਕੱਟੀ ਸੀ, ਅੱਜ ਇਹਨੂੰ ਛੇ ਸੱਤ ਕਿਲੋ ਦੁੱਧ ਹੈਗਾ, ਬੋਲੇ ਚੋਂ ਨਿਕਲ ਗਈ ਅੱਜ।
ਅੱਛਾ, ਠੀਕ ਆ। ਅੱਛਾ,
ਇਹ ਕੱਟੀ ਪਿਛਲੀ ਵਾਰੀ ਜਦੋਂ ਰਾਤ ਦੀ ਸੂਈ ਸੀ ਨਾ ਛੇ ਤਰੀਕ ਦੀ, ਇਹਦਾ ਬੱਚਾ ਮਰ ਗਿਆ।
ਹਾਂਜੀ ਹਾਂਜੀ ਹਾਂਜੀ, ਉਹ ਠੀਕ ਆ, ਚੱਲਣ ਦੋ।
ਹਾਂ
ਆ ਆ ਜਾਓ ਆ ਜਾਓ ਆ ਜਾਓ।
ਲੈ ਲੈ ਲੈ,
ਵੇਖੋ ਕੱਠੀ ਅੱਖ ਵਾ ਨਾ ਜੀ, ਚੰਗੀ।
ਚੰਗੀ ਆ, ਕੁੱਖ ਦੀ ਆ, ਬਾਹਲੀ ਚੰਗੀ ਆ। ਇਹ ਸੰਦੀਪ ਜੀ ਇਹਦੀ ਇਹ ਗੱਲ ਜੇ, ਥਣ ਥੁਣ ਵੀ ਬੜਾ ਸਵਾਦੀ ਤੇ ਲੇਵਾ ਵੀ ਬੜੇ ਟੌਪ ਦਾ।
ਹਾਂਜੀ, ਹਾਂ,
ਜੀ ਕਰਦਾ ਕੋਈ ਪਹਾੜੇ ਦੇ ਚੋਲੇ ਤੇ ਜੀ ਕਰਦਾ ਜੇ ਪਹਿਲਾਂ ਕੋਈ ਮੱਝ ਸੂਈ ਆ ਉਹਦਾ ਬੱਚਾ ਛੱਡ ਲਓ,
ਹੂੰ, ਹਾਂਜੀ, ਕੋਈ ਟੈਨਸ਼ਨ ਨਹੀਂ।
ਕੋਈ ਇਹਨੂੰ ਟੈਨਸ਼ਨ ਨਹੀਂ।
ਅੱਛਾ,
ਜੀ ਕਰਦਾ ਤੁਹਾਡੇ ਕੋਲ ਪਹਿਲਾਂ ਮੱਝ ਦਾ ਕੋਈ ਬੱਚਾ ਹੈਗਾ ਲਾ ਲਓ, ਉਹਨਾਂ ਵੀ ਮਿਲੂ।
ਉਹ ਲਾ ਲਓ। ਹਾਂ,
ਜੀ ਕਰਦਾ ਪਹਾੜਾ ਸੁੱਟ ਕੇ ਚੋਲੋ, ਇਹ ਦੋਵੇਂ ਚੀਜ਼ਾਂ ਨੂੰ ਹੁਣ ਠੀਕ ਆ, ਕੋਈ ਚੱਕਰ ਨਹੀਂ ਹੈਗਾ।
ਫਿਰ ਕੋਈ ਚੱਕਰ ਨਹੀਂ ਕੋਈ। ਹਾਂਜੀ,
ਤੇ ਇਸ ਕਰਕੇ ਰੇਟ ਹੁਣ ਛਪੰਜਾ ਹਜ਼ਾਰ ਤੇ ਪੰਜ ਸੌ, ਸਾਢੇ ਪਚਵੰਜਾ।
ਪੰਜ ਸੌ, ਸਾਢੇ ਪਚਵੰਜਾ ਦੀ, ਪੰਜ ਸੌ ਹੀ ਛੋੜ ਕਰਦੇ ਹੁਣ ਵੇਖ ਲਓ ਨਵੇਂ ਸਾਲ ਦੇ ਚੌਵੀ ਦੀ।
ਹਾਂਜੀ
ਚਲੋ, ਇਹ ਵੀ ਭਾਜੀ।
ਇਹ ਸੰਦੀਪ ਜੀ ਪਿਛਲੀ ਵਾਰੀ ਬੰਦਿਆਂ ਨੇ ਹਰਿਆਣੇ ਚੋਂ ਮੈਂ ਲਿਆਂਦੀ ਸੀ ਇੱਕ ਲੱਖ ਤੇ ਵੀਹ ਹਜ਼ਾਰ ਦੀ।
ਅੱਛਾ, ਹਾਂਜੀ,
ਰੱਖੀਆਂ ਕਿੱਕਰਾਂ ਥੱਲੇ ਬੰਨ ਕੇ, ਪਾਇਆ ਕੁਛ ਨਹੀਂਗਾ।
ਹਾਂ,
ਹੁਣ ਛੇਵੇਂ ਮਹੀਨੇ ਦੀ ਗੱਭ ਆ, ਦੁੱਧ ਨਹੀਂ ਦਿੰਦੀ।
ਅੱਛਾ, ਦੁੱਧ ਦੇ ਦਿੰਦੀ।
ਤੇ ਉੱਚੀ ਲੰਮੀ ਵੇਖ ਲਾ, ਕਿੱਥੇ ਚਮਕੌਰ ਦੇ ਸਿਰ ਬਰਾਬਰ ਹੀ ਚੱਲੀ ਜਾਂਦੀ ਆ।
ਲਓ ਜੀ, ਹਰਿਆਣੇ ਦੀ ਮੱਝ ਆ, ਤੋਕੜ ਗੱਬਣ, ਦੁੱਧ ਨਹੀਂ ਦਿੰਦੀ, ਬਸ ਕੱਲੀ ਛੇ ਮਹੀਨੇ ਦੀ।
ਧੁੱਪ ਦੁੱਧ ਨਹੀਂ ਦਿੰਦੀ, ਛੇਵੇਂ ਮਹੀਨੇ ਦੀ ਆ,
ਵੇਖੋ ਸੋਹਣੀ ਝੋਟੀ, ਵੱਡੀ ਵੱਡੀ ਝੋਟੀ, ਵੱਡੀ
ਬਹੁਤ ਵੱਡੀ ਆ, ਉੱਚੀ ਲੰਮੀ ਬਹੁਤ ਆ।
ਵੱਡੀ, ਬਹੁਤ ਵੱਡੀ।
ਸਿੰਘ ਸੰਗ ਬੜਾ ਹੱਲੇ ਦਾ ਵਾ, ਸਿਰਫ ਸੇਵਾ ਪੱਖੋਂ ਆ, ਕੋਈ ਸੇਵਾ ਕਰ ਲੇ ਤੇ ਜਾ ਕੇ ਡਬਲ ਹੋ ਜਾਣੀ ਆ।
ਬਸ ਠੀਕ ਆ, ਬਿਲਕੁਲ ਜੀ। ਹਾਂਜੀ
ਮੈਂ ਜਾ ਕੇ ਜਾਣੀ ਆ।
ਹਾਂਜੀ, ਫਿਰ
ਇਹ ਸੰਦੀਪ ਜੀ ਹੁਣ ਦਵਾਂਗੇ ਤਰਵੰਜਾ ਹਜ਼ਾਰ, ਪੰਜ ਸੌ ਰੁਪਈਆ ਛੋੜ ਹੋਊਗਾ, ਸਾਢੇ ਬਵੰਜਾ ਦੀ।
ਤਰਵੰਜਾ ਹਜ਼ਾਰ ਦੀ, ਸਾਢੇ ਬਵੰਜਾ ਦੀ,
ਆਪਣੀ ਚੈੱਕ ਕਰਵਾ ਲੇ ਇੱਕ ਵਾਰ ਦੁਬਾਰਾ ਫੇਰ ਮੇਰੇ ਘਰ ਆ ਕੇ, ਹਨਾ।
ਬਸ ਜੀ ਬਸ। ਤੇ ਆਹ ਨੂਰਾ।
ਇਹ ਨੂਰਾ ਵੀ ਬੜੀ ਚੰਗੀ ਜੇ, ਸਿੰਘ ਮਾਸਾ ਕਿ ਇੱਕ ਥਾਂ ਨੂੰ ਆ, ਕਿਉਂਕਿ ਕਈ ਵਾਰ ਹਨੇਰੇ 'ਚ ਨਾ ਦੇਖੇ ਤੇ ਫੇਰ ਬੰਦਾ ਵੇਖ ਲਓ ਮਾੜਾ ਜਿਹਾ।
ਹਾਂਜੀ ਹਾਂਜੀ, ਹਾਂ ਹਾਂ ਬਿਲਕੁਲ। ਵੇਖ ਲਓ ਜੀ, ਸਿੰਘ ਥੱਲੇ ਨੂੰ
ਤੇ ਗੇਠ ਗੇਠ ਦਾ ਥਣ ਲੱਗਾ ਤੇ ਚਾਰ ਪੰਜ ਦਿਨ ਲੈਂਦੀ ਗੱਭਣ।
ਗੱਬਣੀ ਗਾਂਹ ਨੂੰ ਚੱਲ ਤੈਨੂੰ, ਚੱਲ ਚੱਲ ਚੱਲ।
ਇੱਧਰ ਕਰ ਲਾ ਕਰ, ਉਹ ਜਿੱਧਰ ਨੂੰ ਮਰਜ਼ੀ ਕਰ ਲਾ, ਚੱਲ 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 ਚੱਲ।
ਸਿੰਗਲ ਹੱਡੀ
ਸਿੰਗਲ ਹੱਡੀ, ਇੱਧਰ ਵੇਖ ਥੱਲੇ ਗੇਠ ਗੇਠ ਦਾ ਥਣ ਲੱਗਾ ਈ।
ਵੇਖ ਲਓ। ਹਾਂ, ਤੇ ਮੁੱਲ ਵੀ ਵੇਖਿਆ ਜੇ ਕਰਾਂ ਦੇ ਹੁਣ।
ਮੁੱਲ ਵੀ ਹੈਰਾਨ ਰਹਿ ਜਾਓਗੇ ਇੱਕ ਵਾਰ ਸੁਣ ਕੇ।
ਹਾਂ, ਸਿੰਗਲ ਵਾਲੇ ਮੁੱਲ ਆਊ ਹੁਣ। ਆ ਜਾਓ,
ਉਹ ਬੱਚੀ ਲਿਆਓ ਲਾ ਕੇ।
ਚੱਲਣ ਦੋ ਕਰਾਂ ਦੀ। ਵਾਹ, ਠੀਕ ਆ। ਹਾਂਜੀ ਬਾਈ ਜੀ, ਫਿਰ ਆ ਬੜੇ ਲੰਮੇ ਲੰਮੇ ਥਣ ਇੱਧਰ ਵੀ।
ਸੰਦੀਪ ਵੇਖ ਥਣ ਗੇਠ ਗੇਠ ਦਾ ਕਿੱਡਾ ਲੱਗਾ, ਇੱਧਰ ਵੇਖ ਕਿਹੜਾ ਕਿਹੜਾ ਥਣ ਲੱਗਾ ਜੀ।
ਹਾਂਜੀ,
ਪੰਤਾਲੀ ਹਜ਼ਾਰ,
ਪੰਤਾਲੀ ਹਜ਼ਾਰ ਦੀ ਸਿਰਫ ਹੀ, ਪੰਤਾਲੀ ਹਜ਼ਾਰ ਦੀ, ਪੰਜ ਸੌ ਛੋੜ, ਸਾਢੇ ਚੁਤਾਲੀ।
ਸਿਰਫ ਪੰਤਾਲੀ ਹਜ਼ਾਰ ਪੰਜ ਸੌ, ਸਾਢੇ ਚੁਤਾਲੀ ਚ ਮੈਂ ਲੈ ਜਾਣੀ। ਮੈਂ ਵੀ ਕੋਈ ਜ਼ਿਆਦੇ ਸੂਇਆਂ ਚ ਨਹੀਂ, ਕੋਈ ਜ਼ਿਆਦੇ ਸੂਇਆਂ ਚ ਨਹੀਂ ਕਿ ਮੈਂ ਹੈਗੀ, ਜਵਾਨੀ ਚ ਹੀ ਮੈਂ ਵਾਂ।
ਨਾ ਨਾ ਨਾ, ਬਸ ਬਸ ਜਵਾਨੀ ਜੀ, ਬਿਲਕੁਲ ਜੀ ਬਿਲਕੁਲ।
ਤੇ ਇੱਕ ਮਿੰਟ, ਉਹ ਇਹ ਇੱਧਰ ਲਿਆ, ਇਹਨੂੰ ਵਿਖਾ ਤੇਰਾ ਥਣ ਥੁਣ ਤੇ ਵਿਖਾ, ਇੱਥੇ ਲਿਆ ਥਣ ਥੁਣ ਵਿਖਾ।
ਹਟ ਜਾਓ, ਇਹ ਇਹ ਇੱਧਰ ਲੈ ਚਲੋ, ਇੱਧਰ ਇਹਨੂੰ ਖਾਓ ਥਾਣ ਦਾ ਕਰਮ ਵਾਲੀ ਦਾ ਆਵੇ।
ਰੋਕ ਸੰਦੀਪ, ਨਾ ਸੂਣ ਵਾਲੀ, ਵੇਖ ਥਣ ਅੱਗਿਓਂ ਵੀ ਵਿਖਾ ਥਣ ਕਿੱਡਾ ਲੱਗਾ।
ਸੂਈ ਨਹੀਂ ਗੱਬਣ। ਵਾਹ ਜੀ ਵਾਹ।
ਇੱਧਰ ਆ, ਰੁਕ ਰੋਕ ਨਾ ਰੋਕ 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 ਰੋਕ, ਕੋਈ ਗੱਲ ਨੀ।
ਇਹ ਕੈਮਰਾਮੈਨ ਜੀ ਅੱਗੇ ਧਿਆਨ ਧਿਆਨ, ਰੁਕੋ ਰੁਕੋ ਮਣਾ, ਇੱਧਰ ਲੈ, ਇੱਧਰ ਲੈ।
ਇੱਧਰ ਬਾਹਰ ਕੱਢ ਕੇ ਵਿਖਾਓ ਥਣ ਥੁਣ ਇਹਦਾ।
ਵੇਖੋ ਚੰਗਾ ਥਣ ਬਾਈ ਜੀ, ਬੜਾ ਵਧੀਆ ਲੱਗਾ।
ਵੇਖ ਸੰਦੀਪ, ਰੋਕ ਰੋਕ, ਵੇਖ ਥਣ ਕਿਹੜਾ ਲੱਗਾ, ਜ਼ਿਆਦਾ ਹੀ ਸਪੈਸ਼ਲ ਥਣ ਲੱਗਾ ਹੈਗਾ ਸੰਦੀਪ।
ਵੇਖੋ ਥਣ। ਹਾਂ ਹਾਂ ਬਿਲਕੁਲ ਜੀ,
ਤੇ ਗਵਾਂਢੋਂ ਹੀ ਲਈ ਆ, ਮਗਰਲੇ ਘਰੋਂ ਮਗਰੋਂ ਹੀ ਆ।
ਇੱਥੋਂ ਹੀ ਨੇੜੇ ਹੀ।
ਤੇ ਤੇਰਾਂ ਚੌਦਾਂ ਕਿਲੋ ਦੁੱਧ ਲੈਂਦੇ, ਮੇਰੀ ਲੀਟਰ ਦੀ ਵੀ ਗਰੰਟੀ ਨਹੀਂ।
ਬਿਲਕੁਲ ਠੀਕ ਆ, ਬਸ ਠੀਕ ਆ, ਬਿਲਕੁਲ ਜੀ ਠੀਕ ਆ।
ਤੇਰਾਂ ਚੌਦਾਂ, ਤੀਜਾ ਸੂਆ ਪਿਓਰ, ਥੱਬੇ ਦਾ ਲੇਵਾ ਲਈ ਫਿਰਦੀ ਆ, ਮੱਝਾਂ ਵਾਲਾ ਥਣ ਲੱਗਾ ਤੇ ਦੋ ਤਿੰਨ ਦਿਨ ਦੀ ਕੱਚੀ ਆ, ਤਿਆਰ ਹੀ ਆ।
ਚੱਲਣ ਦੋ।
ਹਾਂਜੀ, ਇਹ ਸੰਦੀਪ ਜੀ ਦਵਾਂਗੇ ਆਪਾਂ ਤੀਹ ਹਜ਼ਾਰ ਦੀ।
ਹਾਂਜੀ ਭਾਜੀ, ਫਿਰ ਵੇਖ ਲਓ।
ਹੁਣ ਇਹ ਤੋਂ ਪਰੇ ਤੂੰ ਅੱਗੇ ਵੇਖ ਲਾ, ਉਹ ਚੋਂ ਵੀ ਪੰਜ ਸੌ ਛੋੜ।
ਨਹੀਂ ਨਹੀਂ, ਇਹ ਹੁਣ ਤੀਹ ਹਜ਼ਾਰ ਦੀ ਵੈੜ, ਸਾਢੇ ਉਨੱਤੀ, ਗਿੱਠ ਗਿੱਠ ਐਡਾ ਦਾ ਥਣ ਪੂਰਾ ਹੋਵੇ।
ਗਿੱਠ ਗਿੱਠ ਏਡਾ ਥਣ ਲੱਗਾ, ਤੀਹ ਤੀਹ ਹਜ਼ਾਰ ਦਾ ਥਣ ਹੀ ਆ।
ਹਾਂ ਬਿਲਕੁਲ ਲੱਗਾ, ਸਹੀ ਸਹੀ ਗੱਲ ਹੈ ਭਾਈ ਜੀ, ਬਿਲਕੁਲ ਬਿਲਕੁਲ, ਬਹੁਤ ਸਪੈਸ਼ਲ ਥਣ ਆ,
ਸੱਚੀ ਗੱਲ ਵਾ, ਜਿਹੜਾ ਗਾਈ ਨੂੰ ਆ ਥਣ ਨਹੀਂ ਲੱਗਦਾ ਤੀਹ ਤੀਹ। ਹਾਂ, ਤੇ ਇੱਕ ਕਿੱਲਾ ਮਗਰਲੇ ਪਾਸੇ ਪਰਿਵਾਰ ਚੋਂ ਹੀ ਲਈ ਆ, ਠੀਕ ਵਾ ਨਾ?
ਪਿੱਛੋਂ ਹੀ ਲਈ ਆ। ਬਿਲਕੁਲ ਹਾਂਜੀ
ਤੇ ਇਸ ਕਰਕੇ ਸਾਰੀਆਂ ਗਰੰਟੀਆਂ ਵਾ, ਲੰਮਾ ਸਮਾਂ ਦੁੱਧ ਦਿੰਦੀ ਆ, ਸਾਰੀ ਕੁਛ ਵਧੀਆ ਸੋਨੇ ਵਰਗੀ ਆ।
ਠੀਕ ਆ। ਨੂਰ
ਜਿਹਦਾ ਜੀ ਕਰਦਾ ਵਾ ਉਹ ਮਿੰਟ 'ਚ ਸਾਢੇ ਉਨੱਤੀ ਪਾਓ ਤੇ ਮੌਜਾਂ ਚੱਕ ਦੋ ਕੱਟੇ।
ਉੱਥੇ ਲਿਆਓ। ਚੱਕ ਦੋ ਬਸ, ਮੋਜਾਂ ਲਓ। ਆਹ ਬਾਈ ਜੀ ਫਿਰ
ਇਹ ਇਹ ਜਰਸੀ ਇੱਧਰ ਵਿਖਾ, ਥੋੜਾ ਟਾਈਮ ਨਾ ਗੱਬਣਾ ਵਿਖਾ ਦੋ, ਵਿਖਾ ਦੋ, ਵਿਖਾ ਦੋ, ਵਿਖਾ ਦੋ, ਖੋਲ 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 ਖੋਲ, ਆਏ ਵਿਖਾ ਦੋ, ਫੇਸ ਫੂਸ ਵਿਖਾ ਦੋ।
ਸੂਈ ਹੈ ਗੱਬਣ? ਅੱਛਾ ਗੱਬਣ, ਖੋਲੋ ਖੋਲੋ। ਟਾਈਮ ਲੈ ਜੂ ਭਾਜੀ, ਅਜੇ ਟਾਈਮ ਲੈ ਜਾਣਾ ਹਨਾ।
ਟਾਈਮ ਲੈ ਜਾਣਾ ਸੰਦੀਪ ਜੀ, ਟਾਈਮ ਲੈ ਜਾਣਾ।
ਹੂੰ ਹੂੰ ਦੂਜੀ ਜਰਸੀ ਨੇ ਵੇਖੀ ਸੀ ਨਾ ਜੀ,
ਆ ਉਹ ਵੇਖ, ਉਹ ਵੇਖ, ਟਾਈਮ ਲੈ ਜਾਣਾ ਇਹਨੇ।
ਟਾਈਮ ਲੈ ਜੂ ਮੈਂ ਦਸ ਤੋਂ ਪੰਦਰਾਂ ਲੈ
ਹਾਂਜੀ, ਲੈ ਸਕਦੀ, ਲੈ ਟਾਈਮ ਲੈ ਸਕਦੀ ਹੈਗੀ। ਅੱਗੇ ਫੇਸ ਵਿਖਾ ਦੇ
ਆ ਲੈ ਇਹ ਦਿਖਾਓ ਜੀ।
ਸੰਦੀਪ।
ਹਾਂਜੀ,
ਕਰੀਏ ਕੀ, ਲੋਕ ਝੂਠ ਝਾਟ ਬੋਲ ਦਿੰਦੇ ਆ। ਉਧਰ ਹੀ ਬੰਦ ਹੋਏ ਨੂੰ, ਉਧਰ ਹੀ ਬੰਦ ਹੋਏ, ਇੱਧਰ ਬੰਦ, ਕੋਈ ਗੱਲ ਨਹੀਂ।
ਹਾਂ ਉੱਥੇ ਲੈ ਜਾਓ, ਉੱਥੇ ਲੈ ਆ ਕੀ ਕਰੋ, ਨਹੀਂ ਲੈ ਜਾਓ ਉੱਥੇ
ਇੱਧਰ ਆ ਕੇ ਕਰ ਫੇਸ ਵਿਖਾ ਦਿਓ, ਮੂੰਹ ਮਾ ਵਿਖਾ ਦਿਓ ਆ ਕੇ।
ਇਹ ਦਿਖਾ ਦਿਓ, ਮੂੰਹ ਮਾ ਦਿਖਾ ਦਿਓ।
ਜਰਸੀ ਦਾ ਮੂੰਹ ਮਾ ਬੜਾ ਪਿਆਰਾ ਲੱਗਾ ਉਦਾਂ ਹੈ।
ਤੁਹਾਨੂੰ ਕਹਿੰਦੇ ਹਫਤਾ ਕਹਿ ਕੇ ਦਿੱਤੀ ਹੋਊਗੀ, ਹਫਤਾ ਕ ਲੈਂਦੇ ਆ ਕਹਿੰਦਾ
ਦਸ ਦਿਨ ਕਹਿ ਕੇ ਦਿੱਤੀ ਤੇ ਗਾਈ ਨੇ ਅਜੇ ਵੀਹ ਦਿਨ ਲੈ ਜਾਣੇ।
ਲੈ ਜਾਣੇ ਆ,
ਇੰਨਾ ਝੂਠ ਬੋਲ ਦਿੰਦੇ ਆ ਸੰਦੀਪ ਜੀ। ਚੱਲ ਕੋਈ ਗੱਲ ਨਹੀਂ, ਹੁਣ ਦਸ ਲੈ ਜੇ ਵੀਹ ਦੇ ਦੇ, ਉਹ ਜਦੋਂ ਲੈ ਲਈ ਆ, ਨਹੀਂ ਤੇ ਮੇਰੇ ਘਰ ਮੈਂ ਮੈਂ ਪੱਠੇ ਪਾਈ ਜਾਂਦਾ।
ਮਹੀਨੇ ਹੀ ਲੈ ਗਈ ਹੁੰਦਾ ਹੈਗੀ ਜੋ ਲੈ ਹੀ ਲਈ। ਬਿਲਕੁਲ
ਜੇ ਕਿਤੇ ਇਹਦੇ ਅੰਜਲ ਹੋਰ ਹੋਇਆ ਤਾਂ ਉੱਥੇ ਨੇ ਚੱਲ ਜਾਣਾ।
ਹਾਂ ਬਿਲਕੁਲ ਠੀਕ ਹੈ।
ਦਵਾਂਗਾ ਸਤਾਈ ਹਜ਼ਾਰ ਦੀ, ਪੰਜ ਸੌ ਸੋੜ ਸਾਢੇ ਛੱਬੀ ਤੇ ਰਹਿ ਜਾਂਦੀ ਆ।
ਲਓ ਵੇਖ ਲਓ, ਸਾਢੇ ਛੱਬੀ ਹਜ਼ਾਰ ਦੀ
ਜੇ ਮੇਰੇ ਜੀ ਕਰੂ ਇੱਥੇ ਪੱਠੇ ਖਾਈ ਜਾਊ, ਜੇ ਕਿਸੇ ਦੇ ਕਰਮਾਂ ਚ ਹੋਈ ਤਾਂ ਉੱਥੇ ਖਾਈ ਜਾਊ।
ਉੱਥੇ। ਬਿਲਕੁਲ ਬਿਲਕੁਲ ਆ ਸਹੀ ਸਹੀ ਗੱਲ ਹੈ ਜੀ।
ਗੱਲ ਤੇ ਇਹੋ ਹੀ ਆ ਨਾ ਸੰਦੀਪ ਜੀ। ਪਤਾ ਕੀ ਗੱਲ ਵਾ, ਸਾਰਾ ਕੁਝ ਨਾਲ ਚੱਲਦਾ ਹਨਾ।
ਹਾਂਜੀ ਹਾਂਜੀ
ਕੋਈ ਦਸ ਵੀਹ ਦਿਨ ਦਾ ਝੂਠ ਵੀ ਐਵੇਂ ਚੱਲ ਜਾਂਦਾ, ਕੋਈ ਗੱਲ ਨਹੀਂ ਹੈਗੀ।
ਬਿਲਕੁਲ, ਕੋਈ ਚੱਕਰ ਨਹੀਂ, ਬਿਲਕੁਲ ਜੀ ਹਾਂ। ਹਾਂਜੀ ਹਾਂਜੀ
ਤੇ ਹੋਰ ਸੰਦੀਪ ਜੀ, ਮਾਲ ਬੜੇ ਆਪਣੇ ਤੋਂ ਭਾਅ ਚ ਲਿਆ, ਛੋਟੇ ਛੋਟੇ ਭਾਅ ਚ।
ਹਾਂਜੀ ਹਾਂਜੀ ਛੋਟੇ ਛੋਟੇ ਪਾ ਬਿਲਕੁਲ।
ਦੁੱਧ ਕਿਉਂ ਥੋੜਾ ਵਾ? ਠੰਡ ਬਹੁਤ ਜ਼ਿਆਦੀ ਹੋ ਗਈ।
ਠੰਡ ਬਾਹਰ
ਜਿਹੜੀਆਂ ਵੜੀਆਂ ਵੜੀਆਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਉਹ ਵੀ ਦਸ ਦਸ ਤੋਂ ਅੰਦਰ ਆ ਗਈਆਂ, ਕਿਉਂਕਿ ਇੰਨੀ ਠੰਡ 'ਚ ਦੁੱਧ ਨਹੀਂ ਬਣਦਾ।
ਆ ਗਿਆ ਮੈਂ ਜੀ, ਆ ਗਿਆ।
ਹੁਣ ਮੈਂ ਦੱਸਦਾ ਨਾ ਕੋਈ ਨੌ ਨੌ ਦਸ ਦਸ ਵਾ, ਅਗਲਾ ਰੋਂਦਾ ਫਿਰ ਫਾਇਦਾ ਕੀ?
ਹੁਣ ਬਾਈ ਜੀ ਵੇਖੋ ਕਿੰਨਾ ਕੁ ਥੱਲੇ ਸੁੱਕਾ ਕਰੀ ਜਾਊਗਾ,
ਕਿੰਨੀ ਕੁ ਵਾਰਾ ਸੁੱਕਾ ਕਰੀਏ, ਨਹੀਂ ਗੱਲ ਬਣ ਰਹੀ ਸਾਡੇ ਕੋਲ, ਮਾਰ ਦਿੰਦੀਆਂ ਵਾ।
ਮਿੰਟ ਪਿੱਛੇ ਪਿਚਕਾਰੀ ਮਾਰ ਲਈ ਹਾਂ ਤੇ ਕੀ ਕਰੂ ਬੰਦਾ,
ਤੇ ਇਸ ਕਰਕੇ ਇਹਦੇ ਨੂੰ ਛੇ ਸੱਤ ਕਿਲੋ ਦੱਸਾਂਗੇ ਤੇ ਮੌਜਾਂ ਕਰੂ, ਜਾ ਕੇ ਚਾਹ ਪਾਣੀ ਪੀਓ ਤੇ ਦਸ ਪੰਦਰਾਂ ਦਿਨ ਠੰਡ ਲੰਘੀ, ਇਹਨੇ ਅੱਠ ਅੱਠ ਕਿਲੋ ਦੇਈ ਜਾਣਾ।
ਮੌਜਾਂ ਦੇ ਦੇ ਦੇਣਾ ਜੀ, ਸਹੀ ਗੱਲ ਹੈ।
ਠੀਕ ਆ ਨਾ? ਤੇ ਇੰਨੇ ਭਾਅ ਲੱਭਣੇ ਹਨਾ, ਨਾਲ ਹੀ ਗਰਮੀਆਂ ਨਾਲ ਹੀ ਸਿਆਲ ਲੰਘ ਜਾਣਾ, ਤਾਜ਼ੀਆਂ ਮਈਆਂ ਹਨਾ।
ਨਹੀਂ ਲੱਭਣੇ, ਨਹੀਂ ਲੱਭਣੇ, ਬਿਲਕੁਲ ਜੀ। ਬਸ ਬਸ ਜੀ, ਬਸ ਬਸ ਬਸ,
ਤੇ ਬਾਕੀ ਵੀਰ ਜੀ ਬੇਨਤੀ ਇੰਨੀ ਕੁ ਹੁੰਦੀ ਆ ਵੀ ਆਪਣੀ ਤਸੱਲੀ ਕਰ ਲਿਆ ਕਰੋ ਚੰਗੀ ਤਰ੍ਹਾਂ ਹਨਾ।
ਬਿਲਕੁਲ ਜੀ।
ਤਸੱਲੀ ਫੇਰ ਵੀ ਚੰਗੀ ਤਰ੍ਹਾਂ ਕਰ ਲਿਆ ਕਰੋ ਵੀ ਆਪਣਾ ਤੁਸੀਂ ਚਾਹ ਪਾਣੀ ਪੀਣਾ, ਆਪਣੇ ਵੇਖਿਆ ਕਰੋ ਪਸੰਦ ਕਿਹੜੀ ਆ, ਰਿਪੀਟ ਕਰ ਕਰ ਵੀਡੀਓ ਦੋ ਚਾਰ ਵਾਰਾ ਵੇਖਿਆ ਕਰੋ ਹਨਾ।
ਹਾਂਜੀ ਹਾਂਜੀ ਆ ਬਿਲਕੁਲ ਜੀ।
ਇਹ ਕਿਹੜੇ ਆ ਵੀ ਕੁੰਭ ਦਾ ਮੇਲਾ ਬਾਹਰੀ ਸਾਲ ਲਈ ਆਉਣੀ, ਚੌਥੇ ਦਿਨ ਸੰਦੀਪ ਫੇਰ ਆਇਆ ਹਨਾ।
ਹਾਂਜੀ ਆ ਫਿਰ ਤੇ ਆ ਗਏ, ਆ ਵੀ ਨੇਰੇ।
ਹੁਣ ਬਾਕੀ ਸਟਾਕ ਤੇ ਮੇਰੇ ਕੋਲ ਹੀ ਆ, ਤੇਰਾ ਮੇਰੇ ਤੋਂ ਬਗੈਰ ਨਹੀਂ ਦਿਲ ਲੱਗਦਾ, ਮੇਰਾ ਤੇਰੇ ਤੋਂ ਬਗੈਰ ਨਹੀਂ ਲੱਗਦਾ।
ਹਾਂ ਆ ਆ ਇਹ ਤਾਂ ਗੱਲ ਸਹੀ ਹੈ ਜੀ।
ਵੀ ਸੌਣਾ ਤੇ ਰਾਤ ਨੂੰ ਗੱਪਸ਼ਪ ਇੱਥੇ ਹੀ ਮਾਰਨੀ, ਇੱਥੇ ਹੀ ਹੋਣੀ ਰਾਤ ਨੂੰ, ਜੋ ਦੁੱਖ ਸੁੱਖ ਫੋਲਣਾ ਵਾ।
ਇੱਥੇ ਗੱਪ ਸ਼ਾਮਾ ਬਸ ਜੀ, ਵਾਹ ਬਿਲਕੁਲ ਜੀ ਬਿਲਕੁਲ।
ਤੇ ਰਾਤ ਨੂੰ ਭਾਵੇਂ ਰਾਤ ਬਾਰਾਂ ਵਜੇ ਬਣਾਉਣ ਬਹਿ ਜਾਈਏ, ਭਾਵੇਂ ਦਸ ਵਜੇ ਬਣਾਉਣ ਬਹਿ ਜਾਈਏ, ਆਉਣਾ ਹੀ ਇੱਥੇ ਆ।
ਤੇ ਤਾਂ ਹੀ ਟਾਈਮ ਹੀ ਰਾਤ ਦਾ ਬਣਾ ਲਿਆ ਸੀ ਕਿ ਨਹੀਂ। ਅੱਛਾ ਆਣਾ ਹੀ ਇੱਥੇ ਆ, ਵਾਹ ਜੀ ਵਾਹ, ਸਹੀ
ਤੇ ਇਸ ਕਰਕੇ ਇੰਨੇ ਕੁ ਨਿੱਕੇ ਨਿੱਕੇ ਭਾਅ ਲਿਆਈਦੇ ਆ ਵੀ ਹਰ ਬੰਦੇ ਦੀ ਪਹੁੰਚ ਆ ਜੇ।
ਬਿਲਕੁਲ ਜੀ।
ਠੀਕ ਆ ਨਾ? ਕੋਈ ਦੁਕਾਨ ਇਹੋ ਜਿਹੀ ਆ ਵੀ ਜਿਹਦੇ ਵਿੱਚ ਹਰ ਚੀਜ਼ ਹੀ ਆਉਂਦੀ ਹਨਾ, ਤਗੜੀ ਵੀ ਆਉਂਦੀ, ਮਾੜੀ ਵੀ ਆਉਂਦੀ, ਹਰ ਹਰ ਬੰਦੇ ਦੀ ਪਹੁੰਚ ਆਉਂਦੀ ਆ ਹਨਾ।
ਚੀਜ਼ ਚਾਹੀਦੀ ਚਾਹੀਦੀ ਬਾਈ, ਚਾਹੀਦੀ ਮਾੜੇ ਜਾਣ। ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ
ਕੋਈ ਇਹ ਲੈਣ ਵਾਲਾ, ਕੋਈ ਵੱਡੀ, ਕੋਈ ਛੋਟੀ ਲੈਣ ਵਾਲਾ ਹੁੰਦਾ ਹਨਾ।
ਬਿਲਕੁਲ ਜੀ, ਸਹੀ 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 ਗੱਲ ਹੈ।
ਤੇ ਬਾਕੀ ਮੇਰਾ ਵੀਰ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਮੇਰਾ ਵੀਰ ਆਪਣੇ ਕੋਲ ਪਹਿਲਾਂ ਮਾਲ ਲੈਂਦੇ ਆ ਤੇ ਪਹਿਲਾਂ ਵਾਲਾ ਪਚਾਨਵੇਂ ਪਰਸੈਂਟ ਹੀ ਗਾਹਕ ਹੋ ਗਿਆ, ਨਵਾਂ ਤੇ ਪੰਜ ਪਰਸੈਂਟ।
ਪਰਸੈਂਟ ਹੀ ਹੈ, ਬਿਲਕੁਲ ਜੀ।
ਤੇ ਉਹਨਾਂ ਨੂੰ ਇਹ ਬੇਨਤੀ ਹੈ ਵੀ ਆ ਕੇ ਤੇ ਤਸੱਲੀ ਕਰ ਲਿਆ, ਹਨਾ।
ਬਿਲਕੁਲ ਜੀ, ਬਿਲਕੁਲ।
ਮੁੜ ਕੇ ਕਿਸੇ ਨੂੰ ਕਰਨਾ ਫੋਨ, ਮੇਰੀ ਚੰਗੀ ਕੋਈ ਮਾੜੀ, ਉਹ ਕੋਈ ਫਾਇਦਾ ਨਹੀਂ।
ਬਿਲਕੁਲ ਭਾਜੀ, ਬਿਲਕੁਲ।
ਤੇ ਜਿਹੜੇ ਪੁਰਾਣੇ ਬੰਦੇ ਨੂੰ ਦਈਏ ਚੰਗੀ ਮਾੜੀ ਹੁੰਦੀ ਨੀ, ਉਹਨੂੰ ਪਤਾ ਹੀ ਹੈ ਸਾਰਾ, ਪਚਾਨਵੇਂ ਪਰਸੈਂਟ ਪਤਾ ਸਾਰਿਆਂ ਨੂੰ, ਹਨਾ, ਵੀ ਇਹ ਪੰਜਾਹ ਬਵੰਜਾ ਜੀ ਇੰਨਾ ਕੁ ਹੀ ਮਿਲਣਾ, ਠੀਕ ਵਾ ਨਾ।
ਆਹ ਉਹ ਉਹਨੂੰ ਪਤਾ ਹੀ ਪਤਾ ਹੀ ਸਾਰੇ ਪਰਸੈਂਟ ਪਤਾ ਜੀ, ਪਤਾ ਬਿਲਕੁਲ ਜੀ। ਇੰਨਾ ਇੰਨਾ ਹੀ ਮਿਲਣਾ ਜੀ। ਹਾਂਜੀ ਹਾਂਜੀ।
ਜਿੰਨੇ ਜਿੰਨਾ ਹੀ ਆਪਾਂ ਗੁੜ ਪਾਈ ਜਾਵਾਂਗੇ ਓਨਾ ਓਨਾ ਮਿੱਠਾ ਹੁੰਦਾ ਜਾਣਾ, ਵੱਧ ਜਿੱਧਰ ਨੂੰ ਮਰਜ਼ੀ ਚੱਲ ਪਓ, ਠੀਕ ਵਾ ਨਾ।
ਮੈਂ ਮਿੱਠਾ ਹੋਈ ਜਾਣਾ ਬਾਈ। ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ।
ਬਾਕੀ ਨਾਂ ਤੁਹਾਡੇ ਵੀਰ ਦਾ ਸਰਵਨ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਡੇਰਾ ਰਾਧਾ ਸੁਆਮੀ ਬਹੁਤ ਮਸ਼ਹੂਰ ਆ, ਸਿਰਫ ਵੀਹ ਕਿਲੋਮੀਟਰ।
ਬਿਲਕੁਲ ਜੀ।
ਛੋਟਾ ਜਿਹਾ ਕਸਬਾ ਘੁਮਾਣ ਵੀ ਲੱਗਦਾ, ਮਹਿਤਾ ਵੀ ਲੱਗਦਾ, ਸ੍ਰੀ ਹਰਗੋਬਿੰਦਪੁਰ ਵੀ ਲੱਗਦਾ ਹੈਗਾ। ਜਿਹਨੂੰ ਮਰਜ਼ੀ ਪੁੱਛ ਕੇ ਤੁਸੀਂ ਆ ਸਕਦੇ ਆ। ਇਹ ਗੁਰਦਾਸਪੁਰ ਦੇ ਵਿੱਚ ਵਾ।
ਬਿਲਕੁਲ।
ਕਈਆਂ ਨੂੰ ਫੇਰ ਜ਼ਿਲ੍ਹਾ ਬਾਰ-ਬਾਰ ਪੁੱਛਦੇ, ਤਾਂ ਕਰਕੇ ਪੁੱਛਦਾ।
ਹਾਂ, ਨਹੀਂ ਨਹੀਂ ਪਤਾ, ਨਹੀਂ ਪਤਾ ਲੱਗਦਾ। ਹਾਂਜੀ ਹਾਂਜੀ।
ਬਾਕੀ ਬੇਨਤੀ ਵੀਰ ਜੀ, ਠੰਡ ਇੰਨੀ ਜ਼ਿਆਦੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੰਡ ਦਾ ਮੁੱਲ ਮੋੜ ਦਿਆ ਕਰੋ।
ਹਾਂਜੀ।
ਅਸੀਂ ਤੁਹਾਡੇ ਪਹਿਲਾਂ ਵੀ ਬਹੁਤ ਰਿਣੀ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਕਿਹੜੀ ਗੱਲ ਤੇ ਸਾਡਾ ਨਿੱਕਾ ਜਿਹਾ ਮਾਲ ਹੁੰਦਾ ਤੇ ਨਿੱਕੇ ਜਿਹੇ ਰੇਟ ਹੁੰਦੇ ਆ, ਤੇ ਜਿੰਨੀ ਤੁਸੀਂ ਵੀਡੀਓ ਚਲਾ ਦਿੰਦੇ ਆ ਨਾ, ਬਸ ਉਦੋਂ ਦਿਲ ਕਰਦਾ ਤੁਹਾਡੇ ਤੇ ਦਿਲ ਵਾਰ, ਹਨਾ।
ਆ ਬਸ ਦਿਲ ਦਿਲ ਵਾਰ, ਬਿਲਕੁਲ ਜੀ, ਬਿਲਕੁਲ ਜੀ।
ਜਿੰਨੀ ਤੁਸੀਂ ਵੀਡੀਓ ਚਲਾਉਂਦੇ ਹਨਾ, ਜਦੋਂ ਤੁਸੀਂ ਜਿੰਨਾ ਤੁਸੀਂ ਵੀਡੀਓ ਵੇਖਦੇ ਨਾ ਸਾਡੀ, ਅਸੀਂ ਵੀ ਤੁਹਾਡੇ ਰੀਣੀ ਆ ਵੀ ਤੁਸੀਂ ਇੰਨਾ ਪਿਆਰ ਸਾਨੂੰ ਦਿੰਦੇ ਆ।
ਹਾਂਜੀ ਹਾਂਜੀ, ਚਲਾਣੇ, ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਜੀ।
ਮਾਲ ਕੁਛ ਵੀ ਨਹੀਂ, ਨਿੱਕਾ ਨਿੱਕਾ ਮਾਲ, ਨਿੱਕਾ ਨਿੱਕਾ ਮਾਲ, ਤੇ ਇੰਨੇ ਮਾਲ ਨੂੰ ਵੀ ਤੁਸੀਂ ਇੰਨੀਆਂ ਮੇਰੀਆਂ ਵੀਡੀਓ ਵੇਖਦੇ ਹੀ ਹੋ, ਇੰਨੀ ਵੀਡੀਓ ਚਲਾ ਦਿੰਦੇ ਹੀ ਹੋ, ਤੇ ਫਿਰ ਮਨ ਖੁਸ਼ ਬੜਾ ਹੁੰਦਾ, ਹਨਾ।
ਬਿਲਕੁਲ, ਨਿੱਕਾ ਨਿੱਕਾ ਮਾਲ ਐ ਹੀ ਜਾਣਾ ਜੀ। ਹਾਂਜੀ। ਮਨ ਖੁਸ਼ ਹੁੰਦਾ ਜੀ।
ਇਹ ਚੀਜ਼ਾਂ ਵੇਖ ਕੇ ਹੀ ਆ ਖੁਸ਼ੀ ਤੁਸੀਂ ਦਿੰਦੇ ਆ।
ਹਾਂਜੀ।
ਤੁਹਾਡੀ ਜੋ ਖੁਸ਼ੀ ਇੰਨੀ ਵੀਡੀਓ ਚੱਲਦੀ ਆ ਨਾ, ਅੱਠ ਤੋਂ ਦਸ ਹਜ਼ਾਰ ਝੱਟ ਹੀ ਵੀਡੀਓ ਚੱਲ ਜਾਂਦੀ, ਮਿੰਟੋ ਮਿੰਟ ਹੀ ਪਤਾ ਨਹੀਂ ਲੱਗਦਾ।
ਮਿੰਟੋ ਮਿੰਟ ਹੀ, ਮਿੰਟੋ ਮਿੰਟ, ਬਿਲਕੁਲ ਜੀ।
ਤੇ ਅਸੀਂ ਵੀ ਉਸ ਟਾਈਮ ਤੇ ਹੱਸਦੇ ਆ, ਫਿਰ ਉਹ ਸਾਨੂੰ ਇੱਕ ਮਨ 'ਚ ਆਉਂਦਾ ਵਾ, ਇਹ ਸਾਰੇ ਸਾਨੂੰ ਪਿਆਰ ਕਰਨ, ਇਹ ਇਹ ਪਿਆਰ ਕਰਨ ਵਾਲੇ ਆ।
ਪਿਆਰ ਹੈ, ਪਿਆਰ ਪਿਆਰ ਕਰਦਾ ਭਾਈ, ਤਾਂ ਹੀ ਚੱਲਦੀ।
ਮੱਝਾਂ ਵੇਖ ਲੈਣ ਵਾਲੇ ਤੇ ਪੰਜ ਪਰਸੈਂਟ ਵੀ ਨਹੀਂ, ਪਚਾਨਵੇਂ।
ਰਿਕਾਰਡਿੰਗ ਕਰ ਲਈ ਨਾ ਤੈਨੂੰ ਫੋਨ ਆਇਆ, ਰਿਕਾਰਡਿੰਗ ਕਰ ਲਈ।
ਵੇਖੀ ਵੇਖੀ ਮੈਂ ਰਿਕਾਰਡਿੰਗ ਵੀ ਵੇਖੀ, ਬਾਹਰ ਅਮਰੀਕਾ ਬੈਠੇ ਮੈਂ ਸੁਣੀ ਤੁਹਾਡੀ ਰਿਕਾਰਡਿੰਗ ਹੈਗੀ।
ਉਹ ਬੰਦੇ ਰਿਕਾਰਡਿੰਗ ਬਾਈ ਬਾਹਰ ਅਮਰੀਕਾ। ਹਾਂਜੀ ਹਾਂ। ਹਾਂਜੀ।
ਕਿਉਂਕਿ ਇਹ ਜਿਹੜੇ ਐਨ ਆਰ I ਵੀਰ ਆ ਨਾ ਮੇਰੇ, ਇਹ ਉੱਥੇ ਬੈਠੇ ਵੀ ਸਾਡਾ ਹੌਸਲਾ ਵਧਾਉਣ, ਹਨਾ।
ਹਾਂਜੀ। ਵਧਾਈ ਜਾਂਦੇ ਜੀ। ਹਾਂਜੀ।
ਇਹ ਸਾਡੇ ਨਾਲ ਤੇ ਮੋਹ ਜੁੜਿਆ ਇਹਨਾਂ ਦਾ, ਹਨਾ, ਪਿੰਡਾਂ ਨਾਲ, ਸਾਡੇ ਮਾਲ ਨਾਲ, ਸਾਡੇ ਨਾਲ ਇਹਨਾਂ ਦਾ ਟਾਈਮ ਪਾਸ ਵਧੀਆ ਉੱਥੇ ਹੁੰਦਾ।
ਹਾਂਜੀ ਹਾਂਜੀ, ਬਿਲ- ਬਿਲਕੁਲ ਜੀ। ਹਾਂ ਬਿਲਕੁਲ, ਇੱਥੇ ਹੀ ਗਏ ਵਿਚਾਰੇ ਜੀ ਉਹ ਵੀ, ਹਾਂ।
ਇਹ ਇੱਥੋਂ ਹੀ ਗਏ ਆ ਤੇ ਇਹਨਾਂ ਦੀ ਉਹ ਵੀਡੀਓ ਵੇਖ ਕੇ ਰੂਹ ਤਾਜ਼ੀ ਹੋ ਜਾਂਦੀ ਆ।
ਬਿਲਕੁਲ ਜੀ।
ਇਹ ਤਾਂ ਵੀਰ ਜੀ ਇਦਾਂ ਦੇ ਇੰਗਲੈਂਡ ਕੁਵਾੜ ਪਿੰਡ ਵਾ, ਇੱਥੇ ਲੁਧਿਆਣੇ ਲਾਗੇ ਸਮਰਾਲਾ ਰੋਡ ਦੇ ਉੱਪਰ।
ਹਾਂਜੀ ਹਾਂਜੀ।
ਤੋਂ ਵੀਰ ਜੀ ਸਾਡੇ ਭੁੱਲਰ ਸਾਹਿਬ ਨੇ ਇੰਗਲੈਂਡ ਰਹਿੰਦੇ, ਦੋ ਹਜ਼ਾਰ ਰੁਪਈਆ ਮੱਝ ਦਾ ਬੜੇ ਚਿਰ ਦਾ ਰਹਿੰਦਾ, ਮੈਨੂੰ ਪਤਾ ਹੀ ਨਹੀਂ।
ਹਾਂਜੀ। ਹੂੰ।
ਤੇ ਕੱਲ ਨਾਲ ਹੀ ਰਸੀਦ ਪਾਈ, ਨਾਲ ਹੀ ਉਹਨਾਂ ਦੀ ਰਿਕਾਰਡਿੰਗ ਪਾਤੀ, ਪੱਡਾ ਸਾਹਿਬ ਤੁਹਾਡਾ ਦੋ ਹਜ਼ਾਰ, ਮੈਨੂੰ ਮੈਨੂੰ ਚੇਤਾ ਭੁੱਲ ਗਿਆ, ਉਹ ਕੋਈ ਕਿਰਾਏ ਭਾੜੇ ਦਾ ਰਹਿੰਦਾ ਉਹ ਵੀ, ਪਰ ਉਹਨੂੰ ਅਜੇ ਵੀ ਪਤਾ ਵੀ ਦੋ ਦੇਣੇ, ਵੀ ਉਹਦਾ ਦੋ ਰਹਿੰਦਾ ਹੈਗਾ।
ਰਹਿੰਦੇ ਰਹੋ ਪਤਾ ਪਤਾ ਦੇ ਦੋ ਦੇਣਾ ਜੀ, ਦੋ ਰਹਿੰਦਾ।
ਇਸ ਕਰਕੇ ਇੰਨਾ ਪਿਆਰ ਦਿੰਦੇ ਤੇ ਇੰਨਾ ਯਾਦ ਰੱਖਦੇ।
ਬਿਲਕੁਲ ਜੀ, ਬਿਲਕੁਲ।
ਤੇ ਚਲੋ ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਜਿਹੜਾ ਬਰਕਰਾਰ ਰੱਖਾਂਗੇ, ਤੁਹਾਡੇ ਪਿਆਰ ਤੇ ਖਰੇ ਉਤਰਾਂਗੇ। ਤੇ ਬਸ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।